ਬੱਚਿਆਂ ਲਈ ਮੋਬਾਈਲ ਫੋਨ ਕਿੰਨੇ ਖਤਰਨਾਕ ਸਾਬਿਤ ਹੋ ਸਕਦੇ ਹਨ, ਇਹਦੀ ਮਿਸਾਲ ਸ਼ੁੱਕਰਵਾਰ ਨੂੰ ਉਦੋਂ ਸਾਹਮਣੇ ਆਈ ਜਦੋਂ ਮੋਬਾਈਲ ਫੋਨ ਨਾਲ ਖੇਡਦੀ 3 ਸਾਲਾ ਉਮਰ ਦੀ ਬੱਚੀ ਦੇ ਹੱਥ ਵਿੱਚ ਮੋਬਾਈਲ ਅਚਾਨਕ ਫਟ ਗਿਆ। ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਇੱਥੇ ਉਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਮਨਜੀਤ ਸਿੰਘ ਵਾਸੀ ਹਰਦੋਹਤ ਵਾਲਾ ਨੇ ਦੱਸਿਆ ਕਿ ਉਸ ਦੀ 3 ਸਾਲਾ ਬੱਚੀ ਘਰ ਵਿੱਚ ਵਿਹੜੇ ਦੇ ਵਿੱਚ ਮੋਬਾਈਲ ਦੇ ਨਾਲ ਖੇਡ ਰਹੀ ਸੀ। ਇਸ ਦੌਰਾਨ ਅਚਾਨਕ ਮੋਬਾਈਲ ਫੋਨ ਵਿੱਚ ਧਮਾਕਾ ਹੋਇਆ, ਜਿਸ ਕਾਰਨ ਲੜਕੀ ਦਾ ਪੱਟ ਸੜ ਗਿਆ। ਧਮਾਕੇ ਕਾਰਨ ਮੰਜੇ ਉੱਤੇ ਫੈਲੀ ਚਾਦਰ ਵੀ ਥੋੜ੍ਹੀ ਸੜ ਗਈ। ਤੁਰੰਤ ਲੜਕੀ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਸਿਵਲ ਹਸਪਤਾਲ ਦੇ ਐਮਰਜੈਂਸੀ ਰੂਮ ਵਿੱਚ ਤਾਇਨਾਤ ਡਾਕਟਰ ਨੇ ਦੱਸਿਆ ਕਿ ਲੜਕੀ ਦੇ ਪੱਟ ਦਾ ਕਰੀਬ 15% ਹਿੱਸਾ ਸੜ ਗਿਆ ਹੈ। ਉਸ ਦਾ ਇਲਾਜ ਚੱਲ ਰਿਹਾ ਹੈ ਅਤੇ ਉਸ ਦੀ ਹਾਲਤ ਵਿੱਚ ਸੁਧਾਰ ਹੋ ਰਿਹਾ ਹੈ। ਉਹਨਾਂ ਪਰਿਵਾਰ ਮੈਂਬਰਾਂ ਨੂੰ ਅਪੀਲ ਕੀਤੀ ਕਿ ਉਹ ਬੱਚਿਆਂ ਨੂੰ ਮੋਬਾਈਲ ਫੋਨ ਨਾ ਦੇਣ ਤੇ ਤਾਂ ਜੋ ਕਿਸੇ ਵੀ ਤਰ੍ਹਾਂ ਦੇ ਹਾਦਸੇ ਤੋਂ ਬਚਿਆ ਜਾ ਸਕੇ।
ਫੋਨ ਚਲਾਉਣ ਡੇ ਸੀ ਵਿਹੜੇ ਬਹਿ ਕੇ, ਗੁੜੀਆ ਮੰਜੇ ਤੇ ਬਹਿ ਕੇ, ਤੇ ਉਹ ਹੱਥ 'ਚ ਹੀ ਪਾਟ ਗਿਆ ਤੇ ਅੱਗ ਲੱਗ ਗਈ ਤੇ ਨਾਲ ਹੀ ਮੰਜਾ ਸੜ ਗਿਆ, ਨਾਲ ਹੀ ਕੱਪੜੇ ਸੜ ਗਏ, ਸਾਰੇ ਘਰ 'ਚ ਧੂੰਆਂ ਹੀ ਧੂੰਆਂ ਹੋ ਗਿਆ।
ਕਦੋਂ ਦੀ ਗੱਲ ਹੈ?
ਇਹ 10:30 ਵਜੇ ਦੀ ਗੱਲ ਹੈ ਸਵੇਰ ਦੀ। ਹਾਂਜੀ, ਅੱਜ ਦੀ।
ਉਮਰ ਕਿੰਨੀ ਕੁ ਬੱਚੇ ਦੀ?
3 ਸਾਲ ਦੀ।
ਰੈਗੂਲਰ ਬੱਚਾ ਪਹਿਲਾਂ ਵੀ ਫੋਨ ਚਲਾਉਂਦਾ ਸੀ ਜਾਂ?
ਨਹੀਂ, ਅੱਗੇ ਵੀ ਚਲਾਉਂਦੀ ਸੀ, ਪਰ ਉੱਦਾਂ ਖੇਡਣ ਡੇ ਦੀ ਸੀ ਤੇ ਇਹਨਾਂ ਨੇ ਖੇਡਣ ਦੇ ਫੜਾ ਦਿੱਤਾ ਵੀ ਚੱਲ ਹੁਣ ਵੀ ਖੇਡਣ ਲੱਗ ਜੇ। ਜਿਸ ਤਰ੍ਹਾਂ ਬੱਚੇ ਅੱਗੇ ਵੀ ਤਾਂ ਆਮ ਚਲਾਉਂਦੇ ਹੀ ਆ, ਹਰ ਬੱਚਾ ਚਲਾਉਂਦਾ ਹੈ, ਤੇ ਇਸ ਤਰ੍ਹਾਂ ਹੀ ਇਹਨੂੰ ਵੀ ਫੜਾ ਦਿੱਤਾ ਵੀ ਕਿਹੜਾ ਅੱਜ ਨਵਾਂ ਫੜਿਆ ਸੀ, ਅੱਗੇ ਵੀ ਫੜਦੀ ਸੀ। ਤੇ ਉਹ ਚਲਾਉਂਦੇ ਚਲਾਉਂਦੇ ਕੱਪੜਿਆਂ ਸਮੇਤ ਹੀ ਅੱਗ ਲੱਗ ਗਈ, ਧੂੰਆਂ ਨਿਕਲ ਗਿਆ ਤੇ ਬੈਟਰੀ ਜਿਹੜੀ ਉਹ।
ਤੇ ਬੱਚੇ ਨੂੰ ਐਂਬੂਲੈਂਸ ਬੁਲਾਈ ਗਈ, ਹਸਪਤਾਲ ਕਿਵੇਂ ਲਿਆਂਦਾ?
ਨਹੀਂ ਨਹੀਂ, ਚੁੱਕ ਕੇ ਲਿਆਂਦਾ ਫਿਰ ਵੀ ਲਾਹ ਲਏ ਉਹਨਾਂ ਘਰੇ ਕੱਪੜੇ ਕੁਪੜੇ ਲਾਹ ਤੇ ਤੇ ਇੱਥੇ ਲੈ ਆਂਦਾ ਤੇ ਐਮਰਜੈਂਸੀ ਦਾਖਲ ਕਰਾ ਤਾ।
ਕੀ ਕਹਿਣਾ ਡਾਕਟਰਾਂ ਦਾ?
ਡਾਕਟਰ ਹੁਣ ਇਲਾਜ ਕਰਨ ਡੇ ਆ।
ਹਾਂਜੀ, ਉਹ ਕੋਈ ਗੱਲ ਨਹੀਂ ਭਾਜੀ। ਬੱਚੇ ਫੋਨ ਚਲਾਉਂਦੇ ਪਏ ਸੀ ਬਾਹਰ ਵਿਹੜੇ ਵਿੱਚ ਬੈਠ ਕੇ ਤੇ ਪਤਾ ਨਹੀਂ ਲੱਗਿਆ ਕਿੱਦਾਂ ਫੋਨ ਬਲਾਸਟ ਹੋ ਗਿਆ। ਕਿਹੜੀ ਕੰਪਨੀ? ਵੀਵੋ ਕੰਪਨੀ ਦਾ ਫੋਨ ਹੀ ਭਾਜੀ।
ਨੁਕਸਾਨ ਕੀ ਹੋਇਆ ਬੱਚੇ ਦਾ?
ਨੁਕਸਾਨ ਜੀ ਆ ਬੱਚੇ ਦਾ ਲੱਤਾਂ ਸੜ ਗਈਆਂ। ਹਾਂਜੀ, ਲੱਤਾਂ ਸੜ ਗਈਆਂ ਜੀ। ਗੁੜੀਆ 3 ਸਾਲ ਦੀ ਹੈ ਜੀ, ਦਿਵਿਆ ਨਾਂ ਇਹਦਾ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਹਰਦੋ ਬਥਵਾਲੇ ਭਾਜੀ।
ਤੇ ਕਿੰਨੇ ਵਜੇ ਦੀ ਘਟਨਾ ਸੀ?
ਇਹ ਘਟਨਾ ਜੀ 12:30 ਵਜੇ ਦੀ। ਹਾਂਜੀ।
ਠੀਕ ਹੈ ਬੱਚੀ?
ਹਾਂਜੀ, ਬੱਚੀ ਠੀਕ ਹੈ, ਬਾਕੀ ਡਾਕਟਰ ਸਾਹਿਬ ਕਹਿੰਦੇ ਠੀਕ ਹੈ, ਟ੍ਰੀਟਮੈਂਟ ਕਰਨਗੇ, ਸਹੀ ਹੋ ਜਾਏਗਾ।
ਡਾਕਟਰ ਸਾਹਿਬ ਕੀ ਕਹਿੰਦੇ?
ਹਾਂਜੀ, ਕੀ ਨਾਮ ਆਪਣਾ?
ਆਸ਼ਾ ਜੀ।
ਕੀ ਗੱਲ ਹੋਈ?
ਇਹ ਨਾ ਬੇਟੀ ਲੈ ਕੇ ਨਾ ਬਾਹਰ ਬੈਠੀ ਸੀ, ਫੋਨ ਵੇਖਣ ਡਈ ਸੀ ਤੇ ਉਹ ਨਾ ਫੋਨ ਪਾੜ ਗਿਆ, ਅੱਗ ਲੱਗ ਗਈ। ਉਹ ਨਾ ਮੰਜਾ ਵੀ ਸੜ ਗਿਆ, ਧੂੰਆਂ ਹੀ ਧੂੰਆਂ ਘਰ ਵਿੱਚ ਹੋ ਗਿਆ, ਬਿਸਤਰੇ ਵੀ ਸੜ ਗਏ ਨਾਲ ਹੀ, ਤੇ ਗੁੜੀਆ ਦੇ ਮਤਲਬ ਪਿਆ ਪੱਟਾਂ ਤੇ ਗੋਡਿਆਂ ਤੋਂ ਤਾਂਹ ਤਾਂਹ ਸਾਰੀ ਵੀ ਸੜ ਗਈ ਹੈ।
ਫੋਨ ਚਾਰਜਿੰਗ ਤੇ ਲੱਗਾ ਸੀ?
ਨਹੀਂ ਜੀ।
ਕਿੱਦਾਂ ਫੜਿਆ?
ਏਦਾਂ ਹੀ ਧੁੱਪ 'ਚ ਬੈਠੀ ਸੀ ਲੈ ਕੇ।
ਪੁਰਾਣਾ ਫੋਨ ਲਿਆ ਕਿ ਨਵਾਂ ਲਿਆ ਸੀ?
ਹਾਂਜੀ।
ਸਾਡੇ ਕੋਲ ਇੱਕ 2 ਸਾਲ ਦੀ ਬੇਟੀ ਗੁੜੀਆ ਆਈ ਹੈ। ਉਹ ਮੋਬਾਈਲ ਦੇ ਨਾਲ ਖੇਡ ਰਹੀ ਸੀ ਜਾਂ ਮੋਬਾਈਲ ਦੇ ਨਾਲ ਕੁਝ ਵੀਡੀਓਜ਼ ਵਗੈਰਾ ਦੇਖ ਰਹੀ ਸੀ ਜਾਂ ਪੇਰੈਂਟਸ ਨੇ ਉਹ ਮੋਬਾਈਲ ਉਹਨੂੰ ਦਿੱਤਾ। ਉਹਦੇ ਮੋਬਾਈਲ ਦੀ ਬੈਟਰੀ ਫਟ ਗਈ, ਉਹਦੇ ਨਾਲ ਉਹਦਾ ਨੀਚੇ lower abdomen and perineal region ਜਿਹੜਾ ਵਾ, ਜਿਹਨੂੰ ਆਪਾਂ ਥਾਈਜ਼ ਕਹਿ ਦਿੰਦੇ ਆ ਨੀਚੇ, ਉਹ ਸਾਰਾ ਬਰਨ ਹੋ ਗਿਆ। ਫਸਟ ਡਿਗਰੀ ਬਰਨ ਦੇ ਨਾਲ ਉਹਨੂੰ ਐਡਮਿਟ ਕੀਤਾ ਵਾ ਆਪਾਂ, ਫਸਟ ਏਡ ਉਹਨੂੰ ਦੇ ਦਿੱਤੀ ਗਈ ਹੈ। ਪੇਸ਼ੈਂਟ ਹੁਣ ਸਟੇਬਲ ਕੰਡੀਸ਼ਨ 'ਚ ਹੈਗਾ, ਬਟ ਅਜੇ ਵੀ ਆਪਾਂ ਅੰਡਰ ਆਬਜ਼ਰਵੇਸ਼ਨ ਰੱਖਿਆ ਹੋਇਆ ਹੈ। ਵਿਦਇਨ 24 ਆਵਰਸ ਉਹਦਾ ਅੱਗੇ ਪਤਾ ਲੱਗੇਗਾ ਵਿਦ ਇਨਵੈਸਟੀਗੇਸ਼ਨਸ ਦੇ ਨਾਲ। ਫਿਲਹਾਲ ਜਿਹੜੀ ਹੈ ਪੇਸ਼ੈਂਟ ਸਟੇਬਲ ਕੰਡੀਸ਼ਨ 'ਚ ਹੈਗੀ।
ਸਰ, ਮੋਬਾਈਲ ਫਟਣ ਨਾਲ ਹੀ ਹੋਇਆ ਸੀ?
ਹਾਂਜੀ, ਮੋਬਾਈਲ ਜੋ ਹਿਸਟਰੀ ਦਿੱਤੀ ਹੈ ਪੇਸ਼ੈਂਟ ਨੇ ਕਿ ਮੋਬਾਈਲ ਦੇ ਨਾਲ ਬੱਚੀ ਖੇਡ ਰਹੀ ਸੀ ਜਾਂ ਵੀਡੀਓਜ਼ ਦੇਖ ਰਹੀ ਸੀ, ਉਹ ਮੋਬਾਈਲ ਫਟ ਗਿਆ ਤੇ ਉਹਦੀ ਬੈਟਰੀ ਸ਼ਾਇਦ ਉਹ ਫਟ ਗਈ ਤੇ ਉਹਦੇ ਕਰਕੇ ਜਿਹੜੀ ਆ ਉਹ ਫਾਇਰ ਜਿਹੜੀ ਆ ਅੱਗ ਆਲੇ ਦੁਆਲੇ ਲੱਗ ਗਈ, ਉਹਦੇ ਕੱਪੜੇ ਵੀ ਉਹਦੇ ਜਿਹੜੇ ਆ ਉਹ ਜਲ ਗਏ ਉਹਦੇ ਨਾਲ।
ਵੈਸੇ ਕੰਡੀਸ਼ਨ ਠੀਕ?
ਹੁਣ ਪੇਸ਼ੈਂਟ ਸਟੇਬਲ ਹੈਗੀ।
ਕੀ ਨਾਂ ਜੀ?
ਸੁਨੀਲ ਜੀ।
ਇਹ ਕਿੱਥੋਂ ਦਾ ਬੱਚਾ ਜਿਹਨਾਂ ਨਾਲ ਘਟਨਾ ਹੋਈ ਸਾਰੀ?
ਬੱਚਾ ਹਰਦੋ ਬਥਵਾਲੇ ਦਾ ਜੀ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ 3 ਸਾਲ ਹੈ ਜੀ।
ਕੀ ਘਟਨਾ ਹੋਈ ਤੇ?
ਘਟਨਾ ਜੀ, ਮੋਬਾਇਲ ਫੋਨ ਚਲਾਉਂਦੀ ਪਈ ਸੀ ਤੇ ਉਹ ਬਲਾਸਟ ਹੋ ਗਿਆ।
ਕਦੋਂ ਦੀ ਘਟਨਾ ਹੈ?
ਇਹ ਸਵੇਰ ਦੀ ਗੱਲ, 10:30 ਦੀ।
ਫੋਨ ਕਿਹੜਾ ਸੀ?
ਫੋਨ ਵੀਵੋ ਦਾ ਫੋਨ ਹੈ। ਹਾਂਜੀ।
ਫਿਰ ਕਿਵੇਂ ਇਹਨੂੰ ਹਸਪਤਾਲ ਕਿਵੇਂ ਲਿਆਂਦਾ ਗਿਆ?
ਹਸਪਤਾਲ ਫਿਰ ਜਲਦਬਾਜ਼ੀ ਦੇ ਵਿੱਚ ਮੋਟਰਸਾਈਕਲ ਤੇ ਲੈ ਕੇ ਆਏ ਫਿਰ ਇਹਨੂੰ।
ਮੋਟਰਸਾਈਕਲ?
ਹਾਂਜੀ।
ਕੀ ਕੰਡੀਸ਼ਨ ਹੈ ਬੱਚੇ ਦੀ?
ਬਹੁਤ ਜ਼ਿਆਦਾ ਮਤਲਬ ਹਾਲਾਤ ਬੱਚੇ ਦਾ ਬਹੁਤ ਮੁਸ਼ਕਲ, ਬਹੁਤ ਮੁਸ਼ਕਲ ਲਿਆਂਦਾ ਬੱਚੇ ਨੂੰ।
ਉਹਨਾਂ ਦੇ ਨਾ ਗੋਡਿਆਂ ਤੋਂ ਧਰ ਕੇ ਪੋਟੀ ਵਾਲਾ ਥਾਂ ਸਾਰਾ ਹੀ ਸੜ ਗਿਆ।
ਡਾਕਟਰ ਇਲਾਜ ਕਰਦੇ ਪਏ ਆ ਜੀ। ਹਾਂਜੀ।
ਹਾਂਜੀ,
ਕਦੋਂ ਕੁ ਦਾ ਲਿਆਂਦਾ ਗਿਆ ਇਹਨੂੰ ਹਸਪਤਾਲ?
ਇਹਨਾਂ ਨੂੰ ਸਵੇਰੇ 11:30 ਵਜੇ ਤੱਕ। ਬੱਚਾ ਮੇਰੇ ਛੋਟੇ ਭਰਾ ਦੀ ਬੇਟੀ ਹੈ।
ਭਤੀਜੀ ਹੈ।
ਹਾਂਜੀ।
ਫੋਨ ਪਹਿਲਾਂ ਵੀ ਚਲਾਉਂਦੇ ਰਹੇ ਜਾਂ ਇਹ ਘਟਨਾ ਹੋ ਗਈ ਯਕਦਮ?
ਹਾਂਜੀ, ਪਹਿਲਾਂ ਵੀ ਚਲਾਉਂਦੇ ਰਹੇ। ਹਾਂਜੀ।